ਹਾਂਜੀ ਯਾਰ, ਕੀ ਹਾਲ ਚਾਲ ਹਰੇ ਦੋਸਤਾਂ ਮਿੱਤਰਾਂ ਦਾ? ਉਮੀਦ ਕਰਦੇ ਤੁਸੀਂ ਠੀਕ ਠਾਕ ਹੋ, ਤੁਹਾਡੇ ਜਾਨਵਰ ਵੀ ਸੈੱਟ ਵੈਟ ਹੋਣਗੇ। ਤੇ ਲਓ ਜੀ, ਬੱਚੇ ਅੱਜ ਨਹੀਂ ਉਡਾਏ ਹਨਾ। ਆ ਬੈਠੇ ਆ ਚਾਰੇ ਵੱਡੇ ਤੇ ਦੋ ਇਹਨਾਂ ਦੇ ਵਿੱਚ ਤੁਸੀਂ ਦੇਖ ਰਹੇ ਹੈ ਨਹੀਂਗੇ, ਉਹ ਕੱਲ ਨਹੀਂ ਮੁੜੇ ਆਪਣੇ ਦੋ ਬੱਚੇ। ਤੇ ਉਧਰ ਇੱਕ kabootar ਵੀ ਬੰਨਿਆ ਹੋਇਆ ਛਤਰੀ ਤੇ, ਦੂਜੀ ਛਤਰੀ ਆ ਪਈ ਆ। ਤੇ ਕੱਲ ਯਾਰ ਛੱਡੇ ਸੀ ਹਨਾ ਚਾਰੇ ਪੰਜੇ ਬੱਚੇ ਇਹ, ਤੇ ਉਹਨਾਂ 'ਚ ਆਪਣੇ ਦੋ ਨਹੀਂ ਮੁੜੇ। ਇੱਕ ਤਾਂ ਆਪਣਾ ਕਾਲ ਕਾਂਤਰਾ ਤੇ ਇੱਕ ਦੂਜਾ ਕਾਂਤ ਟੂਸੇ ਵਾਲਾ, ਦੋਨੇ ਨਹੀਂ ਮੁੜੇ। ਤੇ ਆਹ ਵਿਚਾਰੇ ਰਹਿ ਗਏ ਹੁਣ ਤਿੰਨੇ ਚਾਰੇ। ਇਹਨਾਂ ਨੂੰ ਤਾਂ ਹੁਣ ਮੌਸਮ ਵੀ ਇੱਧਰੋਂ ਖਰਾਬ ਹੋਈ ਜਾਂਦਾ ਹਨਾ। ਉਹ ਦੇਖੋ ਕਿਵੇਂ ਕਾਲਾ ਬੋਲਾ ਉੱਧਰ ਹੋਇਆ ਪਿਆ ਉਹਦੇ। ਬਾਕੀ ਇੱਧਰ ਨੂੰ ਤਾਂ ਮੌਸਮ ਚਲੋ ਠੀਕ ਆ ਹਜੇ। ਇਹਨਾਂ ਨੂੰ ਅੱਜ ਛੱਡਣ ਨੂੰ ਰਹਿਣ ਦਿੰਦੇ ਆ, ਇਹਨੂੰ ਬਿਠਾ ਕੇ ਦੇਖਦੇ ਆ ਖੁੱਲ੍ਹਾ। ਇਹ ਇਹਨਾਂ ਦਰਵਾਜ਼ਾ ਲਾ ਦਿੰਦੇ ਆ ਇੱਥੇ, ਚੱਕੋ ਜੀ, ਇਹਨੂੰ ਛੱਡਦੇ ਆ ਹੁਣ ਆਪਾਂ ਝਾਲਰਾਂ ਵਾਲੇ ਨੂੰ। ਲੈ ਉਹ ਬਹਿ ਗਿਆ ਜਾ ਕੇ, ਐ ਛਤਰੀ ਤੇ ਜਾ ਵੜਦਾ, ਇਸ ਗੱਲੋਂ ਤਾਂ ਪਤਾ ਇਹਨੂੰ ਸਾਰਾ ਹਨਾ। ਤੇ ਬਾਕੀ ਪਾਪਾ ਵੀ ਉਧਰ ਬਿਠਾਈ ਬੈਠਾ ਛਤਰੀਆਂ ਤੇ ਬੱਚੇ, ਪਤਾ ਨਵੇਂ ਆ ਮੇਰੇ ਹਿਸਾਬ ਨਾਲ, ਲਾਲ ਚੀਨੇ ਜੇ। ਉਹ ਬੈਠਾ ਤਾਂ ਮੌਜ ਨਾਲ ਜਾ ਕੇ। ਹੋਰ ਇਹਨਾਂ ਨੂੰ ਜੀ ਵੀ ਕਰਦਾ ਤੇ ਨਹੀਂ ਵੀ। ਮੈਂ ਕਹਿੰਦਾ ਮੌਸਮ ਖਰਾਬ ਹੋ ਜਾਂਦਾ, ਉੱਧਰੋਂ ਕਦੇ ਮੀਂਹ ਹਨੇਰੀ ਆ ਜੇ ਤੇ ਇਹ ਵੀ ਜਾਣ, ਰਹਿਣ ਹੀ ਦਿੰਦੇ ਅੱਜ ਡਾਉਣ ਨੂੰ। ਦੂਜੇ kabootar ਬਾਹਰ ਕੱਢਦੇ ਇੱਧਰਲੇ ਸਾਰੇ। ਆਹ ਦੇਖੋ, ਅੱਜ ਸਫਾਈ ਸਫੂਈ ਮੈਂ ਸਵੇਰੇ ਕਰਤੀ ਸੀਗੀ ਦੋਨੇ ਖੁੱਡਿਆਂ 'ਚ ਹੀ। ਇਹਨਾਂ ਨੂੰ ਬਾਹਰ ਕੱਢ ਦਈਏ ਪਹਿਲਾਂ, ਫੇਰ ਤੁਹਾਨੂੰ ਦਿਖਾਉਂਦੇ। ਬਾਕੀ ਆਹ ਬੈਠੇ ਸਾਰੇ ਨਿੱਕੇ ਟੋਟਰੂ ਹੁਣੀ। ਹਾਂ ਹਾਂ ਆਜੋ, ਇੱਕ ਆ ਬੈਠਾ। ਆਹ ਦੇਖ ਲਓ ਸਫਾਈ, ਓਕੇ ਰਿਪੋਰਟਾਂ। ਆਇਓ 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 ਆਇਓ, ਦੇਖੀ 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 ਦੇਖੀ। ਹੈਂ ਬਾਇਆ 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 ਵਿਆ। ਉਹ ਚੱਕੋ ਉੱਡ ਕੇ ਭਾਪੇ ਵਾਲੇ ਸਾਰੇ ਹੀ ਹਿੱਲਰ ਗਏ। ਲੈ ਮੇਰੇ ਹਿਸਾਬ ਨਾਲ ਇੱਕ ਦੋ ਹੀ ਲੱਗੇ ਵੇ ਆ, ਬਾਕੀ ਸਭ ਨਵੇਂ ਹੀ ਆ। ਤੇ ਇਹਨਾਂ ਨੂੰ ਆਪਾਂ ਆ ਜਾਣਗੇ ਬਾਹਰ। ਆਇਓ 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 ਆਇਓ। ਬਾਕੀ ਕੋਈ ਚੱਕਰ ਨਹੀਂ ਯਾਰ, ਮੌਸਮ ਮਾਸਮ ਤਾਂ ਨਾ ਆਪੇ। ਹੁਣ ਮੈਂ ਘਰੇ ਹੀ ਆ, ਕਿਹੜਾ ਜਾਣਾ ਕਿਤੇ, ਬਾਹਲਾ ਆਉਣ ਲਾਉਣ ਲੱਗਾ ਹਨੇਰੀ ਤੂਫਾਨ ਤੇ ਲਾ ਲਾਂਗੇ ਇਹਨਾਂ ਨੂੰ। ਚਲੋ ਓਏ ਸ਼ੇਰੋ, ਬੈਠੋ ਤਾਂ ਚੱਲ ਕੇ, ਬਹਿ ਜਾ ਬਹਿ ਜਾ ਬਹਿ ਜਾ। ਲੈ ਇਹ ਸ਼ੁਰਲੀ ਦਾ ਆਪੇ ਭੱਜ ਜਾਣਾ, ਇਹ ਥੋੜ੍ਹਾ ਜਿਹਾ ਤੇਜ਼ ਹੀ ਆ।
ਚਲੋ ਜੀ, ਸ਼ੁਰਲੀ ਤਾਂ ਫਰਲੀ ਹੋ ਗਿਆ, ਇਹਨਾਂ ਨੂੰ ਵੀ ਫਰਲੀ ਕਰ ਦਿੰਨੇ ਆਪਾਂ। kabootar ਤਾਂ ਉੱਤੇ ਚੱਲ ਬੰਨਿਆ ਹੀ ਆ, ਇਹਨਾਂ ਨੂੰ ਵੀ ਉਡਾ ਦਿੰਨੇ ਆ। ਛਤਰੀ ਆਪਾਂ ਦੋ ਕਰ ਦਿੰਨੇ ਆ, ਜਾਲ ਲਾ ਦਿੰਨੇ ਆ। ਲਓ ਜੀ, ਛਤਰੀਆਂ ਆਪਾਂ ਦੋਨੇ ਲਾਤੀਆਂ ਤੇ ਬੱਚਾ ਜਿਹੜਾ ਝਾਲਰਾਂ ਵਾਲਾ ਉਹ ਉੱਡ ਕੇ ਬੈਠਾ, ਉਹ ਸਾਰਿਆਂ ਨਾਲ ਉੱਡ ਗਏ ਹਨਾ। ਤੇ ਛਤਰੀ ਦਾ ਤਾਂ ਸੂਹਾ ਪੂਰਾ, ਮੈਂ ਜਦੋਂ ਮਾੜੀ ਛਤਰੀ ਹਿਲਾਈ ਤੇ ਉਦੋਂ ਹੀ ਆ ਗਿਆ। ਹੁਣ ਆਪਾਂ ਕੀ ਕਰਨਾ, ਇੱਕ ਤਾਂ ਆਹ ਮੱਛਰਦਾਨੀ ਕਸਣ ਵਾਲੀ ਆ, ਇਹ ਨਾ ਇੱਟਾਂ ਦੇ ਥੱਲਿਓਂ ਨਿਕਲੀ ਵੀ ਆ, ਪਤਾ ਨਹੀਂ ਫਟ ਗਈ ਆ, ਕੋਈ ਹੈਗਾ ਹਿਸਾਬ ਕਿਤਾਬ ਜਿਹਾ, ਫਟ ਹੀ ਗਈ। ਲਓ ਜੀ, ਉਹ ਬੱਚਾ ਫੇਰ ਉੱਡ ਗਿਆ ਹੋਵੇ ਝਾਲਰਾਂ ਵਾਲਾ, ਆਹ ਤੇ ਆਉਂਦਾ ਮੂਹਰੇ ਮੂਹਰੇ ਆਉਂਦਾ ਜਿਹੜਾ, ਉਹ ਥੱਪੇ ਮਾਰੀ ਜਾਂਦਾ ਵੀਰੇ। ਹੈ ਤਾਂ ਅੱਜ ਪਹਿਲੀ ਉਡਾਈ ਹੋਈ ਇਹਦੀ, ਪਹਿਲਾਂ ਕਿਤੇ ਉਡਾਇਆ ਡੂਇਆ ਤਾਂ ਆਪਾਂ ਹੈ ਨਹੀਂ, ਛਤਰੀ ਤੇ ਬੈਠਾ ਰਹਿੰਦਾ ਵਾ। ਇਹ ਉਹ ਫਿਰਦਾ ਓਏ ਸ਼ੁਰਲੀ ਦੇ ਨਾਲ ਆਵੇ ਆਉਂਦਾ ਮੂਹਰੇ ਮੂਹਰੇ। ਦੂਜੇ ਤੋਂ ਡੰਡੇ ਵਾਲਾ ਤੇ ਦੂਜਾ ਹੋ ਉੱਚੇ ਫਿਰਦੇ ਹੋ ਉੱਥੇ ਢਿੱਡ ਟੋਰੀ ਵਾਲਾ। ਤੇ ਆਪਾਂ ਉਹਨਾਂ ਟਾਈਮ ਵੱਡੇ ਕਬੂਤਰਾਂ ਨੂੰ ਇੱਧਰਲਿਆਂ ਨੂੰ ਦਾਣੇ ਪਾ ਦੇਣੇ, ਲੈ ਕੇ ਆਉਣਾ ਮੈਂ ਚੱਕ ਕੇ। ਲਓ ਜੀ, ਦਾਣੇ ਪਾਲੇ, ਕੁੰਡਾ ਦਈਏ ਖੋਲ। ਅੱਜ ਮੈਂ ਸਫਾਈਆਂ ਵੀ ਖੁੱਡਿਆਂ ਚੋਂ ਕੀਤੀਆਂ ਹਨਾ, ਤੁਹਾਨੂੰ ਦਿਖਾਉਣਾ ਇੱਕ ਮਿੰਟ, ਦੱਸਿਆ ਹੀ ਆ ਪਹਿਲਾਂ ਮੈਂ। ਇਹ ਆ ਲਓ ਵੀ, ਆਹ ਦੇ ਬੱਚਾ ਕੱਢ ਲਿਆ ਕਿਸੇ ਨੇ, ਆਂਡਾ ਪਿਆ ਨਾ ਹੋਰ, ਇਹਨੇ ਕੱਢ ਲਿਆ ਲੱਗਦਾ। ਬਸ ਇਹੋ ਮਾੜਾ ਜਿਹਾ ਇਹਦੇ ਕੋਲ ਹੀ ਆ। ਉਹ ਵੀ ਬੱਚਾ ਵਾ ਵੱਡਾ ਹੋ ਗਿਆ, ਆ ਵੀ ਵੱਡਾ ਹੋ ਗਿਆ ਬੱਚਾ। ਬਾਕੀ ਉਹ ਦੋ ਜਗ੍ਹਾ ਤੇ ਤਾਂ ਆਂਡਾ ਹੀ ਆ ਉਹਨਾਂ ਦਾ ਬੱਚਾ, ਇਹਨਾਂ ਕੋਲੇ ਵੀ ਲੱਗਦਾ ਬੱਚੇ ਉਹਦੇ। ਲਓ ਜੀ, ਕੁੰਡਾ ਲਾ ਦਈਏ। ਤੇ ਬੱਚੇ ਦੀਆਂ ਹੁਣ ਦੋ ਉਡਾਈਆਂ ਅੱਜ ਹੀ ਹੋ ਗਈਆਂ, ਪਹਿਲੇ ਦਿਨ ਹੀ ਫੇਰ ਉੱਡ ਗਿਆ ਸੀ ਲਾਲ ਸਿਰਾ, ਕਿਉਂਕਿ ਕੈਮਰਾ ਫੜਨ ਲਈ ਯਾਰ ਕੋਈ ਹੈ ਨਹੀਂਗਾ ਹਨਾ, ਨਹੀਂ ਮੈਂ ਤੁਹਾਨੂੰ ਉੱਡਦਾ ਫੇਰ ਦਿਖਾ ਦੇਣਾ ਸੀਗਾ। ਤੇ ਇਹਨਾਂ ਨੂੰ ਆਪਾਂ ਤਾੜ ਲੈਂਦੇ ਹਾਂ ਕਿਉਂਕਿ ਮੌਸਮ ਖਰਾਬ ਹੋਈ ਜਾਂਦਾ ਵਾ। ਦੂਜੇ ਵੀ ਦੋਨੇ ਆ ਜਾਣਗੇ ਫਿਰ ਉਹਨਾਂ ਨੂੰ ਵੀ ਤਾੜ ਦਾਂਗੇ। ਬੱਚਿਆਂ ਦਾ ਨੁਕਸਾਨ ਹੋ ਗਿਆ ਆਪਣਾ ਤਿੰਨਾਂ ਚਾਰਾਂ ਦਾ। ਇੱਕ ਮਿੰਟ ਤਾੜ ਲਾਂ ਫਿਰ ਤੁਹਾਨੂੰ ਮਿਲਦਾ, ਕਿਉਂਕਿ ਇਹ ਵੀ ਕੰਮ ਰਿਸਕੀ ਹੈ ਨਾ ਥੋੜ੍ਹਾ ਜਿਹਾ। ਛਤਰੀ ਲਾਉਣੀ ਨੀਵੀਂ ਕਰਨੀ, ਆਹ ਕੀ ਚੱਕਰ ਪੈ ਗਿਆ, ਇੱਟਾਂ ਕਸਤੀਆਂ ਕਰਕੇ ਨੈਟ ਨਹੀਂ ਖੁੱਲ੍ਹਦਾ ਹੁਣ। ਲਓ ਜੀ, ਦੋਨੇ ਬੱਚੇ ਤਾੜਤੇ ਆਪਾਂ, ਆ ਰਹੇ ਆ, ਉਹ ਜਾਂਦੇ ਅੰਦਰ। ਤੇ ਬਾਕੀ ਜਿਹੜੇ ਕਿਵੇਂ ਆਇਆ ਨਹੀਂ, ਫਿਰਦੇ ਆ ਫਿਰਦੇ ਆ, ਹਾਂ ਆਪਣੇ ਹੀ ਫਿਰਦੇ ਆ।
ਆਪਾਂ ਕਹਿੰਦਾ ਬੱਚਾ ਨਹੀਂ ਇੱਕ ਆਇਆ, ਦੂਜੇ ਦੋਨੇ ਆਪਣੇ ਡੰਡਿਆਂ ਵਾਲਾ ਢਿੱਡ ਟੋਰੀ ਵਾਲਾ ਹਨਾ, ਦੋਨੇ ਫਿਰਦੇ ਆ। ਦੇਖਦੇ ਆ ਜੇ ਹੋਏ ਤਾਂ ਨਿਗਾਹ 'ਚ। ਪਾਣੀ ਪੀ ਲਈਏ ਯਾਰ, ਗਰਮੀ ਬਹੁਤ ਆ ਅੱਜ ਤਾਂ ਕੁਛ ਜ਼ਿਆਦਾ ਹੀ ਆ। ਠੀਕ ਤਾਂ ਵੈਸੇ ਕੱਲ੍ਹ ਵੀ। ਤੇ ਬੱਚੇ ਦੇ ਨਾ ਮੈਨੂੰ ਸ਼ੱਕ ਇੱਕ ਤੇ ਵੀ ਉਧਰ ਕੋਠਿਆਂ ਕਾਠੀਆਂ ਤੇ ਡਿੱਗ ਪਿਆ ਉਹ ਉਧਰ ਕਿਤੇ, ਬਾਕੀ ਪੱਕਾ ਨਹੀਂ ਪਤਾ ਵੀ ਕਿੱਧਰ ਗਿਆ, ਲਗੜ ਲੈ ਗਿਆ ਹਨਾ। ਲਗੜ ਵੀ ਪੈਣ ਲੱਗ ਗਿਆ ਹੁਣ, ਇਸ ਤੋਂ ਬਾਦੀਆਂ ਲੈ ਕੇ ਆਵਾਂਗੇ ਆਪਾਂ ਜਦੋਂ ਵੀ ਟਾਈਮ ਲੱਗਿਆ। ਬਾਕੀ ਲੈਦ ਨਿਕਲ ਗਈ ਬੱਚੇ ਦੀ, ਉਹਦੇ ਪੱਲੇ ਛੱਟੀ ਫਿਰਦਾ ਵੀਰੇ ਲਾਲ ਸਿਰਾ ਜਿਹਾ। ਜਲ ਪਾਣੀ ਪੀਣ ਦੋ ਇਹਨੂੰ ਵੀ, ਆਪਾਂ ਵੀ ਪੀ ਲੈਂਦੇ ਆ ਘਰ। ਬਾਕੀ ਯਾਰ ਇਹ ਵੀਡੀਓ ਦਾ ਆਪਾਂ ਇੱਥੇ ਐਂਡ ਕਰ ਦਿੰਦੇ ਹਨਾ। ਜਿਹੜੇ ਆਪਣੇ ਚੈਨਲ ਤੇ ਨਵੇਂ, ਚੈਨਲ ਨੂੰ ਕਰ ਲਓ Subscribe, ਵੀਡੀਓ ਨੂੰ ਕਰ ਲਓ ਲਾਈਕ, ਕਮੈਂਟ ਕਰਕੇ ਜ਼ਰੂਰ ਵੀਡੀਓ ਕਿੱਦਾਂ ਲੱਗੀ ਤੇ ਆਪਣੇ ਬੱਚਿਆਂ ਦੀ ਦੁਆ ਕਰਿਓ ਹਨਾ। ਪਹਿਲਾਂ ਬਲੈਕੀਆ ਚੱਲ ਗਿਆ, ਹੁਣ ਦੋ ਫੇਰ ਨਿਕਲ ਗਿਆ ਅੰਦਰ, ਪਤਾ ਨਹੀਂ ਲਗੜ ਲੈ ਗਿਆ ਹਨਾ। ਦੋਨਾਂ ਨੂੰ ਇਕੱਠਿਆਂ ਨੂੰ ਤਾਂ ਲੈ ਆ ਸਕਦਾ ਇੱਕ ਜਾਂ ਕਿਵੇਂ ਦੱਸ ਗਏ ਇਹੀ ਆ ਆਪਣੇ ਵਾਲੇ। ਤੇ ਬਾਕੀ ਦੁਆ ਜ਼ਰੂਰ ਕਰਿਓ ਹਨਾ। ਜਿਹੜੇ ਮੇਰੇ ਵਾਲੇ ਆ, ਮੇਰੇ ਵਾਲੇ ਆ, ਜੇ ਕਿਤੇ ਨੇੜੇ ਤੇੜੇ ਹੋਏ ਤਾਂ ਦੁਆ ਕਰਿਓ ਵੀ ਆ ਜਾਣ। ਲਗੜ ਨੇ ਵੈਸੇ ਤਾਂ ਅੱਜ ਤੱਕ ਲਗੜ ਆਪਣਾ kabootar ਲੈ ਕੇ ਨਹੀਂ ਗਿਆ ਹਨਾ, ਹਰ ਵਾਰੀ ਮਾਰ ਕੇ ਜਾਂਦਾ, ਲੌਂਦਰ ਮਾਰ ਜਾਂਦਾ ਹੁੰਦਾ ਕਦੇ ਪੋਟੇ ਤੇ ਕਿਤੇ, ਪਹਿਲਾਂ ਪੁਰਾਣੇ ਕਬੂਤਰਾਂ ਦੇ ਬਥੇਰਿਆਂ ਦੇ ਮਾਰ ਕੇ ਗਿਆ ਉਹ। ਤੇ ਦੁਆ ਕਰਿਓ ਵੀ ਬੱਚੇ ਆਪਣੇ ਮੁੜ ਆਉਣ ਜਲਦੀ। ਉਹੀ ਵੈਕੈਂਸੀ ਆਪਣੇ ਕੋਲ ਸੀਗੀ, ਬਾਕੀ ਹੈ ਛੋਟੇ, ਇਹਨਾਂ ਨੂੰ ਵੀ ਗਜਾਵਾਂਗੇ, ਉਹ ਵੀ ਤੁਹਾਨੂੰ ਦਿਖਾਵਾਂਗੇ ਸਾਰੇ। ਫਿਰ ਜੇ ਉਹ ਮੁੜ ਆਉਣ ਉਹਨਾਂ ਨੂੰ ਕਰ ਲਾਂਗੇ ਬੰਦ ਹਨਾ। ਹੋਰ ਡਾਈਆਂ ਆਹ ਮਹੀਨੇ ਕਰਾ ਕੇ ਤੇ ਫਿਰ ਨਵੇਂ ਕੱਢਿਆ ਕਰਾਂਗੇ ਬੱਚੇ। ਤੇ ਬਾਏ ਮਿੱਤਰੋ।